ਆ ਬਾਹੂ ਕੀ ਕਰਨਾ ਇਹ ਡਾਰੇ ਲਾਉਣ ਲੱਗੇ ਆ ਇਹ ਕਿੱਥੇ ਜਾਂਦੀਆਂ ਟਰਾਲੀਆਂ ਕਿੱਥੇ ਚੱਲ ਰਹੀਆਂ ਇਹ ਭਾਜੀ ਤੇ ਸਵਾਦ ਚੱਲਣਗੇ ਸਵਾਦ ਚੱਲਣ ਦੀਆਂ ਲਓ ਜੀ ਆਪਣੇ ਕਹਿੰਦੇ ਨੇ ਕਿ ਉਹ ਅਖਬਾਰਾਂ ਵਾਲੇ ਲਿਖਦੇ ਨਹੀਂ ਹੁੰਦੇ ਨੈਕਸਟ ਡੇ ਖਬਰ ਲੱਗਣ ਤੋਂ ਬਾਅਦ ਖਬਰ ਦਾ ਅਸਰ ਲਓ ਜੀ ਕੱਲ ਜਿਹੜਾ ਰਾਣਾ ਗੁਰਜੀਤ ਦੇ ਕਾਲੀਆਂ ਕਰਤੂਤਾਂ ਦੇ ਜਿਹੜੇ ਆਪਾਂ ਚਿੱਠੇ ਖੋਲੇ ਆ ਦੱਸਿਆ ਕਿਵੇਂ ਇਹ ਰਾਣਾ ਗੁਰਜੀਤ ਦੇ ਵੱਲੋਂ ਜਿਹੜਾ ਸੜਕਾਂ ਦੇ ਉੱਤੇ ਗੰਦ ਖਲਾ ਰਿਆ ਜਾਂਦਾ ਆ ਦੇਖੋ ਉਹਨਾਂ ਟਰਾਲੀਆਂ ਦੀ ਜਿਹੜੀਆਂ ਕੱਲ ਟਰਾਲੀਆਂ ਦਿਖਾਈਆਂ ਇਹ ਉਹਨਾਂ ਟਰਾਲੀਆਂ ਦੇ ਵਿੱਚ ਦਾਲੇ ਲੱਦ ਕੇ ਭੇਜੇ ਗਏ ਨੇ ਦੁਕਾਨ ਦੇ ਉੱਤੇ ਹੁਣ ਦਾਲੇ ਲੱਗ ਰਹੇ ਨੇ ਆ ਦੇਖੋ ਮੈਂ ਤੁਹਾਨੂੰ ਉਧਰ ਵੀ ਵਿਖਾਉਣਾ ਵਾ ਤੇ ਟਰਾਲੀਆਂ ਲੱਗੀਆਂ ਨੇ ਦੁਕਾਨ ਦੇ ਉੱਤੇ ਤੇ ਵਿੱਚ ਦਾਲੇ ਪਏ ਹੋਏ ਨੇ ਆ ਲੈ ਆਲਾ ਰਾਣਾ 슈ਗਰਸ ਲਿਮਟਿਡ ਲਓ ਜੀ ਆ ਵੇਖ ਲੋ ਉਹੀ ਗੰਦ ਵਾਲੀਆਂ ਟਰਾਲੀਆਂ ਜਿੰਨੀਆਂ ਵੀ ਗੰਦ ਵਾਲੀਆਂ ਟਰਾਲੀਆਂ ਆ ਤੁਸੀਂ ਵੇਖ ਸਕਦੇ ਹੋ ਆ ਲੈ ਜੀ ਗੰਦ ਵਾਲੇ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਡਾਲੇ ਲੱਗਣ ਆ ਗਏ ਨੇ ਲਓ ਜੀ ਆ ਦੁਕਾਨ ਆ ਬੀ ਐਸ ਐਗਰੋ ਵਰਕਸ ਇੱਥੇ ਵੇਖੋ ਆਹ ਲਓ ਜੀ ਡਾਲਾ ਪਿਆ ਆ ਇਧਰ ਵੀ ਮੈਂ ਤੁਹਾਨੂੰ ਦਿਖਾਉਂਗਾ ਕਿ ਇਧਰਲੀ ਸਾਈਡ ਤੇ ਵੀ ਜਿਹੜਾ ਆਹ ਟਰੈਕਟਰ ਆ ਹੋਰ ਵੀ ਟਰੈਕਟਰ ਮੈਂ ਇਸ ਤੋਂ ਪਹਿਲਾਂ ਵੇਖ ਕੇ ਗਿਆ ਆ ਇੱਥੇ ਲੱਗੇ ਹੋਏ ਡਾਲੇ ਲੱਗ ਰਹੇ ਨੇ ਖਬਰ ਦਾ ਅਸਰ ਜਦੋਂ ਮੈਂ ਜੱਗ ਬਾਣੀ ਦੇ ਵਿੱਚ ਜਦੋਂ ਕੰਮ ਕਰਦੇ ਹੁੰਦੇ ਸੀ ਤੇ ਜੇ ਖਬਰ ਦਾ ਜਦੋਂ ਅਸਰ ਹੋਣਾ ਤੇ ਅਗਲੇ ਦਿਨ ਕਹਿਣਾ ਵੀ ਖਬਰ ਦਾ ਅਸਰ ਲਓ ਜੀ ਹਾਂ ਪੁੱਜੀ ਇਹ ਖਬਰ ਦਾ ਅਸਰ ਖਬਰ ਦਾ ਅਸਰ ਲਾ ਲਓ ਤੇ ਚਲੋ ਕੋਈ ਨਹੀਂ ਹੋਣਾ ਆਪਣੀਆਂ ਤੇਰੇ ਵੀ ਵੀ ਆਉਂ ਰਹੇ ਹਨ ਅਸੀਂ ਰਿਪੇਅਰ ਕਰਦੇ ਆਂ ਵੇਖੋ ਡਾਲੇ ਲੱਦ ਲੱਦ ਕੇ ਆ ਰਹੇ ਨੇ ਹੋਰ ਵੀ ਟਰੈਕਟਰ ਟਰਾਲੀਆਂ ਜਿੰਨੇ ਵੀ ਆ ਸਾਰੇ ਡਾਲੇ ਲੱਦ ਕੇ ਆ ਰਹੇ ਨੇ ਜਾਂ ਵੇਖ ਸਕਦੇ ਹੋ ਤੁਸੀਂ ਕਿ ਡਾਲਾ ਵਿੱਚ ਪਿਆ ਹੋਇਆ ਉਹਦੇ ਵਿੱਚ ਮੈਂ ਵਿਖਾਤਾ ਹੋਰ ਵੀ ਟਰੈਕਟਰ ਇਹਨਾਂ ਦੇ ਕੋਲੇ ਜਿੰਨੇ ਵੀ ਆ ਉਹ ਆ ਰਹੇ ਨੇ ਸੋ ਮੈਂ ਇਹ ਸੋਚਿਆ ਮੈਂ ਕਿ ਭਾਈ ਗੱਡੀ ਰੋਕੀ ਤੇ ਖਬਰ ਦਾਸਰ ਵਿਖਾਦੀ ਭਾਈ ਖਬਰ ਦਾਸਰ ਹੋ ਗਿਆ ਉੱਡੀ ਡਾਲੇ ਲੱਗ ਰਹੇ ਨੇ ਵੇਖੋ ਇਹ ਚੀਜ਼ਾਂ ਜਿਹੜੀਆਂ ਨੇ ਜੇ ਤੁਸੀਂ ਪਹਿਲਾਂ ਹੀ ਇਹ ਕੰਮ ਕਰਕੇ ਰੱਖੋ ਗੰਦ ਨਾ ਪਾਓ ਸਾਡੇ ਏਰੀਏ ਦੇ ਵਿੱਚ ਆਖੋ ਜੇ ਤੁਸੀਂ ਪਹਿਲਾਂ ਹੀ ਸਾਡੇ ਏਰੀਆ 'ਚ ਗੰਦ ਨਾ ਪਾਓ ਤੇ ਫਿਰ ਸਾਨੂੰ ਜ਼ਰੂਰਤ ਹੀ ਨਾ ਪਵੇ ਬੋਲਣ ਦੀ ਤੁਹਾਡੀ ਜਿਹੜੀ ਕੱਕਾ ਕੱਕਾ ਕਰਦੇ ਆਂ ਇਹ ਮਤਲਬ ਕੱਕੇ ਦੇ ਔਂਕੜ ਤੇ ਅੱਖੇ ਨੂੰ ਕੰਨਾ ਜਿਹੜਾ ਉਹ ਕਰਦੇ ਆ ਸਾਨੂੰ ਉਹ ਕਰਨ ਦੀ ਜ਼ਰੂਰਤ ਹੀ ਨਾ ਪਵੇ ਕਿਉਂ ਨਹੀਂ ਆਪਣੀਆਂ ਜਿਹੜੀਆਂ ਕਾਲੀਆਂ ਕਰਤੂਤਾ ਤੋਂ ਜਿਹੜਾ ਵਾ ਉਹ ਆਵਾਜ਼ ਆਉਂਦੇ ਆ ਰਾਣਾ ਗੁਰਜੀਤ ਤੇ ਇਹਦੀ ਮੰਡਲੀ ਸੋ